ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਹੈ ਜੀ ਆਪਣੀ ਪੰਦਰਾਂ ਸੌ ਨੌਂ D S R। ਦੇਖੋ ਕਿੰਨੀ ਸ਼ਾਨਦਾਰ ਖੜੀ ਹੈ, ਬਹੁਤ ਸ਼ਾਨਦਾਰ ਰਿਜ਼ਲਟ ਨੇ। ਬਹੁਤ ਹੀ ਵਧੀਆ, ਜਾਣੀ ਜੇ ਆਪਾਂ ਬੀਜਣ ਤੋਂ ਸੰਕੋਚ ਇਹਨੂੰ ਨਾ ਕਰੀਏ, ਇੱਕ ਅੱਧਾ ਕਿੱਲਾ ਜ਼ਰੂਰ ਟਰਾਈ ਕਰਕੇ ਦੇਖਣਾ ਚਾਹੀਦਾ। ਯਾਨੀ ਖੇਤ ਦੇ ਵਿੱਚ ਆ ਕੇ ਐ ਮਨ ਲੱਗਦਾ ਜੀ, ਕੋਈ ਬਹੁਤਾ ਖਰਚਾ ਨਹੀਂ, ਨਾਲੇ ਖਰਚਾ ਘੱਟ, ਨਾਲੇ ਫਸਲ ਵਧੀਆ, ਨਾਲੇ ਜੀ ਖੇਤ ਕੱਦੂ ਤੋਂ ਬਗੈਰ ਸਨਮਿਆਂ ਵਰਗਾ ਰਹਿ ਜਾਂਦਾ। ਦੇਖੋ ਕਿਵੇਂ ਲੱਗਦੀ ਆ, ਕੋਈ ਖਰਚਾ ਨਹੀਂ ਇਹਤੇ ਜੀ, ਕੋਈ ਹੋਰ ਨਹੀਂ। ਦੇਖੋ D S R ਦਾ ਨਜ਼ਾਰਾ। ਮੇਰੇ ਹਿਸਾਬ ਨਾਲ ਇਹ ਦਸ ਤਰੀਕ ਤੱਕ, ਪੰਦਰਾਂ ਤੱਕ ਵੱਢੀ ਜਾਊਗੀ, ਦਸ ਬਾਰਾਂ ਤਰੀਕ ਤੱਕ। ਪੂਰੀ ਸ਼ਾਨਦਾਰ ਖੜੀ ਆ। ਇੱਕ ਸਪਰੇਅ ਕਰੀ ਇਹਨੂੰ ਆਪਾਂ ਨੇ ਫੰਗੀ ਸਾਈਡ, ਇੱਕ ਤੇਲੇ ਵਾਲੀ, ਸੁੰਡੀ ਵਾਲੀ। ਨਾ ਕੋਈ ਪਦਾਨ, ਨਾ ਕੋਈ ਰੀਜੈਂਟ, ਨਾ ਕੋਈ ਕਲੋਰੋ, ਅਜੇ ਤੱਕ ਇਹਦੇ 'ਚ ਕੁਛ ਨਹੀਂ ਪਾਇਆ ਹੈਗਾ। ਐਨ ਵਧੀਆ ਖੜੀ ਆ। ਅੱਜ ਤੱਕ ਆਪਾਂ ਨੇ ਕਦੇ ਇਹ ਚੀਜ਼ਾਂ ਯੂਜ਼ ਵੀ ਨਹੀਂ ਕਰੀਆਂ, ਛੱਬੀ ਦੇ ਵਿੱਚ ਵੀ ਨਹੀਂ ਪਾਈ ਕਦੇ। ਪੂਰੇ ਟਾਈਮ ਨਾਲ ਵੱਢੀ ਜਾਣੀ ਹੈ, ਮੋਹਰਲੀ ਫਸਲ ਬੀਜੀ ਜਾਊਗੀ, ਫਿਰ ਆਲੂ ਲੱਗ ਜੂਗਾ ਇਹਦੇ ਵਿੱਚ, ਆਲੂ ਤੋਂ ਬਾਅਦ ਕਣਕ। ਇਹ D S R ਆ ਸਾਰੀ ਉਹ ਹੁਣ ਪੱਕ ਕੇ ਪੈ ਗਈ ਜੀ। ਇਹ ਤਕਰੀਬਨ ਆਪਣੇ ਕੋਲ ਅੱਠ ਕਿੱਲੇ ਨੇ ਉਰੇ। ਜਿੱਦਣ ਵੱਢਾਂਗੇ ਆਪਾਂ ਉਦਣ ਵੀ ਇਹਦੀ ਵੀਡੀਓ ਪਾਵਾਂਗੇ ਕੀ ਝਾੜ ਆਉਂਦਾ। ਪਿਛਲੇ ਸਾਲ ਆਪਣਾ ਬਾਈ ਆਇਆ ਸੀਗਾ, ਉਦੋਂ ਪਿਛਲੇ ਸਾਲ ਆਇਆ ਸੀ ਤੇਈ ਕੁਆਂਟਲ ਦਾ। ਐਤਕੀ ਮੈਨੂੰ ਲੱਗਦਾ ਵੀ ਦੋਨੇ ਸਾਲਾਂ ਨਾਲੋਂ ਝਾੜ ਵਧੂਗਾ, ਬਾਕੀ ਤਾਂ ਚਲੋ ਪਰਮਾਤਮਾ ਨੂੰ ਪਤਾ। ਆ ਉਦੋਂ ਚਾਰ ਕੁ ਦਿਨ ਬਾਅਦ ਚ ਬਿਜਾਈ ਹੋਈ ਤੀ ਇਹਦੀ, ਇਹ ਬਾਈ ਤੇਈ ਤਰੀਕ ਦੀ ਆ। ਤਕਰੀਬਨ ਸਾਰੀ ਉਹ ਨਿਸਰ ਕੇ ਤਿਆਰ ਹੈ। ਬਹੁਤ ਸੌਖਾ ਕੰਮ ਹੈ, ਹਰੇਕ ਵੀਰ ਨੂੰ ਜਾਣੀ D S R ਕਰਕੇ ਦੇਖਣੀ ਚਾਹੀਦੀ ਹੈ। ਇੱਕ ਅੱਧਾ ਕਿੱਲਾ ਜ਼ਰੂਰ ਟਰਾਈ ਕਰੋ।
ਕੋਈ ਡਰਨ ਦੀ ਲੋੜ ਨਹੀਂ, ਕੋਈ ਕੱਖਾਂ ਦੀ ਪ੍ਰੋਬਲਮ ਨਹੀਂ ਹੈਗੀ। ਬਸ ਇਹੀ ਹੈ ਵੀ ਇੱਕ ਮਹੀਨਾ ਧਿਆਨ ਦੇਣਾ ਪੈਣਾ ਤੇ ਇੱਕ ਮਹੀਨਾ ਥੋੜ੍ਹਾ ਜਿਹਾ ਸਬਰ ਰੱਖਣਾ ਪੈਣਾ ਵੀ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਬੁਰੀ ਲੱਗਦੀ ਹੈ ਤੇ ਉੱਥੋਂ ਹੀ ਬੰਦੇ ਦਾ ਮਨ ਡੋਲ ਜਾਂਦਾ। ਪੂਰਾ ਐਨ ਮਨ ਬਣਾ ਕੇ ਇੱਕ ਅੱਧਾ ਕਿੱਲਾ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਸ਼ਾਨਦਾਰ ਖੜੀ ਆ।